ਗੁਰਗਾਨ ਹੈ ਪੰਜ ਪੰਜ ਨੇ ਆਣੇ ਸੈੱਟ ਕਰਦੇ ਹਾਂਜੀ ਛੜ ਤੇ ਹੁਣ ਇੱਕ ਨਹੀਂ ਸੈੱਟ ਹੁੰਦਾ ਇੱਕ ਮੈਨੂੰ ਇਹ ਨਹੀਂ ਪਤਾ ਵੀ ਸੈੱਟ ਕਹਿੰਦੇ ਕੀ ਨੂੰ ਹੈ ਸੈੱਟ ਕੀ ਚੀਜ਼ ਹੈ ਆਪਾਂ ਕਹਿੰਦੇ ਸੈੱਟ ਨਹੀਂ ਹੋਇਆ ਇਹ ਸੈੱਟੇ ਨਹੀਂ ਮੈਨੂੰ ਤਾਂ ਸਮਝ ਆਈ ਸੈੱਟ ਮੈਂ ਹੁਣ ਤੁਸੀਂ ਇੱਥੇ 100 ਸਾਲ ਦੇ ਨੂੰ ਛੇੜ ਕੇ ਛੇੜ ਲੋ ਉਹ ਹਮੈਂ ਸੈੱਟ ਨਹੀਂ ਹੈ ਭਗਵਾਨਤਬਾਨ ਕਹਿੰਦਾ ਮੈਂ ਸੈੱਟ ਨਹੀਂ ਹੈ ਅੱਛਾ ਮੇਰਾ ਦੋਸਤ ਹੈ ਆਸਟ੍ਰੇਲੀਆ ਮੈਂ ਫੋਨ ਕਰਿਆ ਹਾਂ ਬਸ ਤੂੰ ਬਈ ਉਹ ਕਹਿੰਦਾ ਮੈਂ ਸੈੱਟ ਨਹੀਂ ਹੈ ਹੁਣ ਮੋਦੀ ਦਾ ਹੀ ਉਹ ਕਹਿੰਦੇ ਬਸ ਹੀ ਸੈੱਟ ਨਹੀਂ ਹੈ ਤਕਵੀਰ ਵਾਲਾ ਤੇ ਨਾ ਮੈਂ ਸੈੱਟ ਨਹੀਂ ਹੈ ਧੋਹਦੇ ਮੈਂ ਇਹ ਨਹੀਂ ਸਮਝਾਂ ਦੀ ਵੀ ਜੋ ਸੈਟ ਸੈਟੇ ਨਹੀਂ ਸਮਝਾਈ ਸੈਟ ਨਿਗਾਰਾ ਲਿਆਦਾ ਬਾਈ ਸੈਟ ਕਿਹਦੇ ਨੂੰ ਹੋਣਾ ਇੰਦਰ ਟਾਪੀ ਤੇ ਪੈ ਗਿਆ ਇੰਦਰ ਹੈ ਨਹੀਂ ਕਿਧਰ ਇਹਨੂੰ ਆਪਾਂ ਨਾ ਅਲਗਾ ਦੇਖਣਾ ਸਭ ਨੇ ਪਰ ਹਿਲਣਾ ਨਹੀਂ ਸੈਟ ਹੈ ਇਹ ਸੈਟ ਹੈ ਓਏ ਹੋਏ ਹੋਏ ਸੌਹਣਾ ਕਹਿੰਦੇ ਆ ਉਹ ਸੈਟ ਕਹਿੰਦੇ ਆ ਉਹ ਬੱਲੇ ਬੱਲੇ ਵੀ ਹੁਣ ਸੈਟ ਹੋ ਗਿਆ ਲੋਕਾਂ ਨੂੰ ਸੈਟ ਕਹਿੰਦੇ ਕਿ ਇਹ ਮੈਂ ਜਿਹੜਾ ਬਲੌਗ ਦੂਰ ਦੂਰ ਤੱਕ ਚੱਲਦੀ ਲੋਕਾਂ ਨੂੰ ਹਿੰਨੇ ਕਮੈਂਟ ਕਰਨੇ ਤੁਸੀਂ ਦੇਖੋ ਮੈਨੂੰ ਆਪਣੀ ਸਮਝ ਆਈ ਸਟਿੰਗ ਨੂੰ ਮੱਗੀ ਪੁੱਛ ਲਿਓ ਉਹਨੇ ਇਹ ਸੈੱਟ ਨਹੀਂ ਹੈ ਉਮਰ ਕਰਨੀ ਹੁੰਦੀ ਉਹਦੀ 75 ਸਾਲ ਦੀ ਪੁੱਛਣਾ ਜਾਂਦਾ ਮੈਂ ਸੈੱਟ ਕਰ ਦਊਂਗਾ ਸੈੱਟ ਹੋਣ ਤੋਂ ਪਹਿਲਾਂ ਪਹਿਲਾਂ ਜ਼ਿੰਦਗੀ ਜੀਰੋ ਆਰਾਮ ਸੌਂ ਹੀ ਆਲੀ ਜੀਰੋ ਤੁਸੀਂ ਮੈਨੂੰ ਤਾਂ ਸੈੱਟ ਕਰਤਾ ਜੀ ਪੂਰਾ ਨਹੀਂ ਸੈੱਟ ਹੋਗੇ ਸਾਰੇ ਬੰਦੇ